ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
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 ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ, ਬਹੁਤ ਵਧੀਆ। ਤੁਹਾਡੇ ਸਾਹਮਣੇ ਬੈਠੇ ਸਾਰੇ ਜਾਣੇ।
ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਵੀ ਠੀਕ ਠਾਕ ਹੋਣਗੇ।
ਬਸ ਜੀ, ਭੈਣ ਭਰਾਵਾਂ ਨਾਲ ਹੀ ਅਸੀਂ ਆ।
ਤੇ ਵਾਕਿਆ ਸਹੀ ਗੱਲ ਵਾ।
ਬਿਲਕੁਲ
ਬਾਕੀ ਇਹ ਆ ਵੀ ਭੈਣ ਭਰਾ ਬਹੁਤ ਪਿਆਰ ਕਰਦੇ ਆ
ਤੇ ਹਾਂ,
ਹਾਂਜੀ ਹਾਂਜੀ।
ਹੱਦ ਤੋਂ ਵੱਧ।
ਸਹੀ ਗੱਲ ਆ।
ਬਿਲਕੁਲ ਬਿਲਕੁਲ।
ਤੇ ਸਾਰਿਆਂ ਦੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ, ਤੇ ਇਦਾਂ ਹੀ ਸਾਨੂੰ ਪਿਆਰ ਵੱਧ ਤੋਂ ਵੱਧ ਦਿਓ ਹੋਰ ਵੀ ਜੋ ਅਸੀਂ ਤੁਹਾਡੇ ਵਾਸਤੇ ਅੱਗੇ ਤੋਂ ਗਾਂਹ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ।
ਤੇ ਬਿਲਕੁਲ, ਇਹ ਆ ਵੀ ਭੈਣ ਭਰਾ ਦੱਸਣਗੇ ਤੇ ਫਿਰ ਸਾਨੂੰ ਵੀ ਪਤਾ ਲੱਗੂ ਵੀ ਕਿੱਦਾਂ ਦੀ ਵੀਡੀਓ ਮੰਗਦੇ ਆ, ਇਹਨਾਂ ਦੀ ਕਿੱਦਾਂ ਦੀ ਮੰਗ ਆ, ਫਿਰ ਅਸੀਂ ਹੋਰ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ।
ਤੇ
ਬਾਕੀ ਰਮਨ ਗੱਲ ਇਹ ਆ ਵੀ ਅਸੀਂ ਵੀਡੀਓ ਦੇ ਵਿੱਚ ਆਪਣੇ ਵੱਲੋਂ ਤਾਂ ਅਸੀਂ ਬਣਾਉਂਦੇ ਆ ਵਧੀਆ, ਪਰ ਗਲਤੀਆਂ ਸਾਡੇ ਕੋਲ ਬਹੁਤ ਹੁੰਦੀਆਂ ਵਾ ਤੇ ਕਮੀਆਂ ਰਹਿ ਜਾਂਦੀਆਂ।
ਹਾਂ, ਕਮੀਆਂ ਰਹਿ ਜਾਂਦੀਆਂ ਸਾਡੇ ਕੋਲ।
ਤੇ ਉਹ ਮੇਰਾ ਵੀਰ ਤੁਸੀਂ ਭੈਣ ਭਰਾ ਨਾਲ ਤੁਸੀਂ ਕਮੈਂਟਾਂ ਰਾਹੀਂ ਦੱਸਿਆ ਕਰੋ ਵੀ ਤੁਹਾਡੀ ਇੱਥੇ ਗਲਤੀ ਆ ਜਾਂ ਕਿੱਦਾਂ ਵਾ।
ਹਾਂ, ਕਿਉਂਕਿ ਤੁਸੀਂ ਦੱਸੋਗੇ ਤੁਹਾਨੂੰ ਪਤਾ ਲੱਗੂਗਾ।
ਇਹ ਆ ਵੀ ਗਲਤੀ ਫੜਨੀ ਹੁੰਦੀ ਤੁਸੀਂ
ਹਾਂਜੀ।
ਹਾਂ,
ਤੇ ਤੁਸੀਂ ਸਾਨੂੰ ਦੱਸਣਾ, ਤੇ ਕਿਉਂਕਿ ਜਿਹੜਾ ਬਣਾਉਣ ਵਾਲਾ ਹੁੰਦਾ ਨਾ ਉਹ ਤੇ ਬਿਲਕੁਲ ਅੰਨਾ ਬੋਲਾ ਹੋਇਆ ਹੁੰਦਾ ਉਹ ਵੇਲੇ।
ਹਾਂ, ਜਿੱਦਾਂ ਹੁਣ ਗਰਮੀ ਆ ਤੇ ਗਰਮੀ ਵਿੱਚ ਪੱਖੇ ਬੰਦ ਕਰਕੇ ਬਣਾਈ ਦੀ ਨਾ ਵੀਡੀਓ, ਫੇਰ ਤੇ ਹੁੰਦਾ ਫਟਾਫਟ ਸੀਨ ਕਰਕੇ ਤੇ ਪੱਖੇ ਥੱਲੇ ਚੱਲ ਜਾਈਏ।
ਹਾਂਜੀ ਹਾਂਜੀ।
ਹਾਂ, ਓਦਾਂ ਕੋਸ਼ਿਸ਼ ਅਸੀਂ ਪੂਰੀ ਕਰਨੇ ਹੁੰਦੇ ਆ ਕਿ ਅਸੀਂ ਵਧੀਆ ਤੋਂ ਵਧੀਆ ਆਪਣੇ ਭੈਣ ਭਰਾਵਾਂ ਵਾਸਤੇ ਵੀਡੀਓ ਲੈ ਕੇ ਆਈਏ, ਵਧੀਆ ਤੋਂ ਵਧੀਆ ਕੰਮ ਕਰੀਏ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਜਿਸ ਤਰ੍ਹਾਂ ਮੰਨ ਲਓ ਅਸੀਂ ਕਹਿੰਦੇ ਆ ਕਿ ਵੀਡੀਓ ਬਣਾਉਣੀ ਬੜੀ ਸੌਖੀ ਆ, ਗੱਲਾਂ ਹੀ ਕਰਨੀਆਂ ਵਾ, ਪਰ ਗੱਲਾਂ ਕਰਨੀਆਂ ਜਿਹੜੀਆਂ ਉਹ ਸੌਖੀਆਂ ਨਹੀਂ ਆ।
ਤੇ ਹੂੰ ਸਹੀ ਗੱਲ ਆ।
ਲਾਈਟ ਆਪਣਾ ਪੱਖਾ ਬੰਦ ਕਰਕੇ ਸਾਰੇ ਕੰਮ ਕਰਨੇ ਆ,
ਹੂੰ ਨਹੀਂ,
ਹਾਂ
ਤੇ ਤੁਹਾਨੂੰ ਪਤਾ ਹੀ ਆ ਵੀ ਗਰਮੀ ਕਿੰਨੀ ਆ।
ਨਾਲੇ ਨਾਲੇ ਸੁਖਜਿੰਦਰ ਗੱਲ ਇੱਕ ਹੋਰ ਆ ਵੀ ਜਿਹੜੀ ਗੱਲ ਕਰਨੀ ਉਹ ਵੀ ਸੋਚ ਸਮਝ ਕੇ ਕਰਨੀ ਪੈਂਦੀ ਆ।
ਹਾਂਜੀ ਹਾਂਜੀ।
ਹਾਂ,
ਹਾਂਜੀ ਹਾਂਜੀ।
ਇਹ ਥੋੜਾ ਅਬੜਵਾਈ ਬੋਲੀ ਜਾਣਾ
ਵੀ ਕੋਈ ਮੂੰਹ ਚੋਂ ਗਲਤ ਗੱਲ ਨਾ ਨਿਕਲ ਜੇ,
ਹੂੰ ਹੂੰ
ਕਿਸੇ ਨੂੰ। ਹਾਂ
ਇਹ ਤੇ ਹੈ ਹੀ ਆ।
ਨਾਲੇ ਜਿੱਦਾਂ ਜੂਨ ਜੁਲਾਈ ਦੇ ਮਹੀਨੇ ਗਾੜੀ ਆਉਣੇ ਆ ਤੇ
ਹੂੰ
ਹਾਂਜੀ ਹਾਂਜੀ
ਉਹਨਾਂ ਦੇ ਵਿੱਚ ਪੱਖੇ ਬੰਦ ਕਰਕੇ ਵੀਡੀਓ ਬਣਾਉਣੀ ਬੜੀ ਔਖੀ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਵਾ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਹਮ।
ਤੇ
ਤੇ ਬਾਕੀ ਸਾਰੇ ਭੈਣ ਭਰਾ ਪੁੱਛਦੇ ਸੀਗੇ ਤੇ ਅਸੀਂ ਅੱਗੇ ਵਲੌਗ ਬਣਾਇਆ ਵੀ ਸੀ, ਤੇ ਹੁਣ ਵੀ ਡਏ ਸੀ ਭੈਣ ਭਰਾ ਜਿਹੜੇ ਨਵੇਂ ਚਲੋ ਸਾਡੇ ਨਾਲ ਜੁੜੇ ਆ, ਉਹੋ ਹੀ ਹੋਣਗੇ ਹਨਾ,
ਪੁਰਾਣਿਆਂ ਨੂੰ ਤੇ ਪਤਾ ਹੀ ਆ।
ਹਾਂ, ਜਿਨ੍ਹਾਂ ਨੂੰ ਮਤਲਬ ਨਹੀਂ ਪਤਾ ਅਜੇ ਇਹਨਾਂ ਦਾ ਕੀ ਰਿਸ਼ਤਾ ਵਾ।
ਤੇ ਨਹੀਂ ਪਤਾ, ਤੇ ਆਂਦੇ ਵੀ ਤੁਸੀਂ ਦੱਸੋ ਵੀ ਤੁਹਾਡਾ ਕੀ ਰਿਸ਼ਤਾ, ਤੁਸੀਂ ਸਕੀਆਂ ਭੈਣਾਂ ਜੇ ਕਿੱਦਾਂ ਵਾ।
ਹੂੰ
ਤਾਂ ਅੱਜ ਅਸੀਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਦੇ ਆਂ ਵੀ ਸਾਡਾ ਕੀ ਰਿਸ਼ਤਾ ਵਾ। ਚਲੋ ਹੈ ਅਸੀਂ ਦਰਾਣੀ ਜਠਾਣੀ ਆ, ਤੇ ਚਲੋ ਦਰਾਣੀ ਜਠਾਣੀ ਦਾ ਰਿਸ਼ਤਾ ਵੀ ਭੈਣਾਂ ਵਰਗਾ ਹੀ ਹੁੰਦਾ ਵਾ।
ਭੈਣਾਂ ਵਰਗਾ ਹੁੰਦਾ ਵਾ।
ਉਹ ਗੱਲ ਸੁਣ ਲੈ ਪਹਿਲੋਂ, ਸੀਨੀਅਰ ਅਸੀਂ ਆ।
ਵਿਆਹ ਇਹਨਾਂ ਦਾ ਪਹਿਲੋਂ ਹੋਇਆ ਸੀ,
ਗੱਲ ਇਹ ਆ ਵੀ ਹੈ ਤੇ ਸਾਡੇ ਤੋਂ ਛੋਟੇ ਹੀ, ਪਰ ਇਹ ਨੰਬਰ ਪਹਿਲਾਂ ਲੈ ਗਏ ਸੀਗੇ, ਤੇ ਫੇਰ ਹੁਣ ਇਹਨਾਂ ਨੂੰ ਵੀ ਵੱਡਾ ਅਹੁਦਾ ਮਿਲਣਾ ਚਾਹੀਦਾ ਵਾ, ਅਸੀਂ ਤਾਂ ਹੁਣ ਫਿਰ ਛੋਟੇ ਹੀ ਆ।
ਨੰਬਰ ਪਹਿਲੋਂ ਲੈ ਗਏ।
ਆਹੋ, ਇੱਕ ਸਾਲ ਪਹਿਲਾਂ ਸਾਡਾ ਵਿਆਹ ਹੋਇਆ ਤੇ ਇਹਨਾਂ ਦਾ ਬਾਅਦ ਵਿੱਚ ਹੋਇਆ।
ਤੇ ਓਦਾਂ ਇਹ ਵੱਡੇ ਆ
ਤੇ ਹਾਂਜੀ।
ਹਾਂਜੀ ਹਾਂਜੀ।
ਤੇ ਇਹ ਮਨਜਿੰਦਰ ਛੋਟੇ ਆ, ਤੇ ਹੁਣ ਵੀ ਵਿਆਹ ਇਹਨਾਂ ਦਾ ਪਹਿਲਾਂ ਹੋ ਗਿਆ ਤੇ ਸਾਡੇ ਤੋਂ ਵੱਡੇ ਹੋ ਗਏ, ਅਸੀਂ ਛੋਟੇ ਹੋ ਗਏ ਹੁਣ।
ਇਹ ਹੁਣ ਵੱਡੇ ਹੋ ਗਏ ਤੇ ਅਸੀਂ ਛੋਟੇ ਹੋ ਗਏ।
ਉਹ ਚਲੋ ਯਾਰ ਕੰਮ ਚੱਲਣਾ ਚਾਹੀਦਾ।
ਕੰਮ ਚੱਲਣਾ ਚਾਹੀਦਾ।
ਨਹੀਂ ਨਹੀਂ ਨਹੀਂ, ਤੁਸੀਂ ਸਾਰੇ ਜਣੇ ਫੈਸਲਾ ਕਰਿਓ ਵੀ ਵੱਡੇ ਹੁਣ ਕੌਣ।
ਕਮੈਂਟ ਕਰਕੇ ਦੱਸਿਓ ਸਾਰੇ ਜਣੇ।
ਤੇ ਹਾਂ, ਤੇ ਭੈਣ ਭਰਾ ਪੁੱਛਦੇ ਸੀ ਵੀ ਤੁਸੀਂ ਦੱਸੋ ਵੀ ਤੁਸੀਂ ਸਕੀਆਂ ਭੈਣਾਂ ਜੇ।
ਤੇ ਹਾਂ,
ਚਲੋ ਤੁਸੀਂ ਸਿਆਣੇ ਜੇ, ਭੈਣਾਂ ਸਕੀਆਂ ਵੀ ਹੁੰਦੀਆਂ ਹੀ ਆ, ਦਰਾਣੀ ਜਠਾਣੀ ਜਿਹੜੀਆਂ ਭੈਣਾਂ ਹੀ ਹੁੰਦੀਆਂ ਵਾ।
ਨਹੀਂ, ਵਾਕਿਆ ਸਹੀ ਗੱਲ ਆ, ਕੋਈ ਗੱਲ
ਭੈਣਾਂ ਹੀ ਹੁੰਦੀਆਂ ਵਾ। ਹਾਂ, ਕਿਉਂਕਿ ਇਹ ਆ ਕਿ ਰਹਿਣਾ ਇੱਥੇ ਇਕੱਠੇ ਇੱਕ ਦੂਜੇ ਦੇ ਲਾਗੇ, ਵੀ ਨਾਲ ਨਾਲ ਹੀ ਸਾਡੇ ਘਰ ਵਾ।
ਤੇ ਹਾਂਜੀ।
ਨਹੀਂ। ਨਹੀਂ, ਬਹੁਤ ਦੂਰ ਰਹਿੰਦੇ ਆ ਜੀ, ਐਵੇਂ ਨਾਲ ਲਾਗੇ ਲੂਗੇ ਵਾਲਾ ਕੋਈ ਕੰਮ ਨਹੀਂ ਜੇ, ਬਹੁਤ ਦੂਰ ਰਹਿੰਦੇ ਤਾਂ ਕਮ ਤੋਂ ਕਮ ਤੇ ਗੱਡੀ ਤੇ ਅੱਧਾ ਘੰਟਾ ਲੱਗ ਜਾਂਦਾ।
ਤੇ <laughs> ਨਹੀਂ ਨਹੀਂ, ਪਹਿਲਾਂ ਇਹ ਪਿੰਡ 'ਚ ਰਹਿੰਦੇ ਹੁੰਦੇ ਸੀ ਸਾਰੇ ਇਕੱਠੇ ਇੱਕੋ ਘਰ ਵਿੱਚ, ਤੇ ਫਿਰ ਆਪਾਂ ਹੁਣ ਮਤਲਬ ਬਾਹਰ-ਬਾਹਰ ਆ ਗਏ ਆ। ਤੇ ਹਾਂ
ਵੱਡੇ ਭਾਜੀ ਅਜੇ ਵੀ ਉੱਥੇ ਨੇ ਤੇ ਅਸੀਂ ਹੁਣ ਦੋਵੇਂ ਭਰਾ ਇੱਥੇ ਆ ਗਏ ਆ ਤੇ ਬੜਾ ਵਧੀਆ ਟਾਈਮ ਪਾਸ ਹੋਣ ਡਿਆ ਵਾ।
ਹਾਂਜੀ ਹਾਂਜੀ। ਤੇ ਇਹ ਆ ਕਿ ਜਦੋਂ ਵੀਡੀਓ ਬਣਾਉਣੀ ਹੁੰਦੀ ਆ ਤੇ ਕਦੀ ਅਸੀਂ ਉਧਰ ਚਲ ਜਾਂਦੇ ਆ, ਕਦੀ ਇੱਧਰ ਆ ਜਾਂਦੇ ਆ, ਤਾਂ ਬੜਾ ਵਧੀਆ ਟਾਈਮ ਪਾਸ ਹੋਣ ਡਿਆ, ਬੜਾ ਵਧੀਆ ਮਤਲਬ।
ਹਾਂਜੀ,
ਬਾਕੀ ਤੁਹਾਡੇ ਭੈਣ ਭਰਾਵਾਂ ਦੀਆਂ ਦੁਆਵਾਂ ਸਾਡੇ ਨਾਲ ਆ।
ਗੱਲ ਇੱਕ ਆ ਵੀ ਬੰਦਾ ਬਿਜੀ ਰਹੇ ਤੇ ਚੰਗਾ,
ਤੇ ਹੂੰ
ਬਿਲਕੁਲ।
ਠੀਕ ਨੀ? ਤੇ ਜਿਹੜਾ ਬੰਦਾ ਨਹੀਂਗਾ ਵਿਹਲਾ ਉਹ ਤੇ ਸ਼ੈਤਾਨ ਦਾ ਘਰ ਹੋ ਜਾਂਦਾ, ਉਹਨੂੰ ਪਤਾ ਹੁੰਦਾ ਵੀ ਮੈਂ ਇਹਦੀ ਮਾੜੀ ਕਰਨੀ, ਇਹਦੀ ਚੰਗੀ ਕਰਨੀ ਆ।
ਬਿਲਕੁਲ ਸਹੀ ਗੱਲ ਆ,
ਆ ਹੁਣ ਪਤਾ ਹੀ ਨਹੀਂ ਲੱਗਦਾ ਸਾਰਾ ਦਿਨ ਕਿੱਦਾਂ ਲੰਘ ਜਾਂਦਾ ਵਾ।
ਆ ਤੇ ਹੁਣ ਪਤਾ ਨਹੀਂ ਲੱਗਦਾ ਸਾਰੀ ਦਿਹਾੜੀ ਕਿੱਥੇ ਲੰਘ ਜਾਂਦੀ ਕਿੱਥੇ ਨਹੀਂ ਹੈ, ਕਿਉਂ?
ਹੂੰ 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 ਸਹੀ ਗੱਲ ਵਾ।
ਹਾਂ,
ਸਹੀ ਗੱਲ ਆ।
ਹਾਂ
ਵਿਹਲੇ ਬੰਦੇ ਨੂੰ ਕਈ ਫਿਕਰ, ਕਈ ਟੈਨਸ਼ਨਾਂ ਹੁੰਦੀਆਂ ਵੀ ਆ। ਚਲੋ ਘਰ ਪੱਖੋਂ ਹੀ ਬੜੇ ਵਧੀਆ, ਬੱਚੇ ਠੀਕ ਆ, ਘਰ ਬਾਰ ਬਹੁਤ ਵਧੀਆ, ਪਰ ਫੇਰ ਵੀ ਕੋਈ ਨਾ ਕੋਈ ਗੱਲ ਤੇ ਮਨ ਵਿੱਚ ਆ ਹੀ ਜਾਂਦੀ ਆ।
ਹੂੰ ਹੂੰ ਹੂੰ
ਹਾਂਜੀ ਹਾਂਜੀ,
ਤੇ ਜੇ ਏਦਾਂ ਬਿਜੀ ਰਹੀਏ।
ਵੇਖੋ ਜੀ, ਗੱਲ ਏਦਾਂ ਵੀ ਅਸੀਂ ਤੇ ਦੋਵੇਂ ਭਰਾ ਹੈਗੇ ਆ ਟੈਨਸ਼ਨ ਫ੍ਰੀ, ਤੇ ਇਹਨਾਂ ਨੂੰ ਟੈਨਸ਼ਨ ਹੈਗੀ ਆ,
ਇਹ ਲੋੜ ਲੈਂਦੀਆਂ ਇਹ।
ਨਹੀਂ, ਹੁਣ ਨਹੀਂ ਹੈਗੀ, ਹੁਣ ਨਹੀਂ ਟੈਨਸ਼ਨ ਹੈਗੀ।
ਇਹ ਲੋਡ ਲੈਂਦੀਆਂ ਨੇ।
ਹੁਣ ਇਹ ਆ ਕਿ ਬਿਜ਼ੀ ਰਹੀਦਾ, ਹੁਣ ਟਾਈਮ ਨਹੀਂ ਮਿਲਦਾ।
ਨਹੀਂ, ਉਹੀ ਗੱਲ ਕਰਨ ਡਏ ਵੀ ਵਿਹਲਿਆਂ ਨੂੰ ਹੁੰਦੀ ਆ ਤੇ ਬਿਜੀ ਰਹਿਣ ਨਾਲ ਨਹੀਂ।
ਤੇ ਹਾਂ, ਤੇ ਇਹ ਓਦਾਂ ਇਹ ਕਿ ਇਹਨਾਂ ਦਾ ਸੁਭਾਅ ਜਿਹੜਾ ਦੋਵਾਂ ਦਾ ਵੇ ਹਸਮੁਖ ਵਾ, ਮਤਲਬ ਇਹਨਾਂ ਦਾ ਚੌਵੀ ਘੰਟੇ ਮਜ਼ਾਕ 'ਚ ਰਹਿਣਾ, ਹਸਮੁਖ, ਹਰ ਇੱਕ ਨੂੰ ਹਸਾਉਣਾ ਸ਼ੁਰੂ ਤੋਂ ਹੀ, ਅੱਜ ਦੀ ਸ਼ੁਰੂ ਤੋਂ ਹੀ ਇਦਾਂ ਦਾ ਸੁਭਾਅ ਇਹਨਾਂ ਦਾ। ਤੇ ਹੋਰ ਵੀ ਭੈਣ ਭਰਾ ਲਾਗੋਂ ਆ ਜਾਂਦੇ ਆ ਜਦੋਂ ਕਿਤੇ ਬਾਹਰ ਖਲੋਤੇ ਹੁੰਦੇ ਆ। ਤੇ
ਗੱਲ ਇੱਕ ਹੋਰ ਆ ਵੀ ਅਸੀਂ ਭਿੰਡੀਆਂ ਪਹਿਲੋਂ ਲਾਈਆਂ ਇਹਨਾਂ ਨੂੰ ਗੇਤੇ ਡੇਢ ਮਹੀਨਾ, ਸਾਡੀਆਂ ਹਾਚੀ ਨੇ ਤੇ ਸੈਂਡੂ ਨੇ ਕਰਤੀਆਂ ਖਰਾਬ।
ਕੁੱਤਾ ਫੇਰ ਵੜ ਗਿਆ,
ਉਹਨਾਂ ਬਹਿ ਬਹਿ ਕੇ ਨਾ ਜਿਹੜੇ ਕਿਤੇ ਚਾਰ ਲੱਗਦੀਆਂ ਸੀ ਨਾ, ਉਹਨਾਂ ਖਿਲਾਰ ਖਲੂਰ ਦਿੱਤੀਆਂ ਵਾ, ਤੇ ਹੁਣ ਇਹਨਾਂ ਛਾਪੇ ਛੁਪੇ ਦਿੱਤੇ ਆ ਉੱਤੇ, ਵੇਖੋ ਇਹਨਾਂ ਦੀ ਬਚਦੀਆਂ ਕਿ ਨਹੀਂ।
ਉਹ ਬਹਿ ਗਿਆ ਜੇ ਜਾ ਕੇ।
ਸਾਡੇ ਘਰ ਤੇ ਨਹੀਂ ਸਬਜ਼ੀ ਉਹਨਾਂ ਨੇ ਹੋਣ ਦੀ, ਤੇ ਹੁਣ ਅਸੀਂ
ਸਹੀ ਗੱਲ
ਹਾਂ,
ਬਾਹਰ ਛਾਪੇ ਰੱਖੇ ਆ, ਵੇਖੋ ਪਤਾ ਨਹੀਂ ਹੁੰਦੀ ਕਿ ਨਹੀਂ ਹੁੰਦੀ।
ਹੁੰਦੀ ਕਿ ਨਹੀਂ ਹੁੰਦੀ,
ਤੇ ਬਾਕੀ ਇਹ ਵੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਆ।
ਸਹੀ ਗੱਲ ਆ। ਹਾਂਜੀ ਬਿਲਕੁਲ। ਤੇ ਜੇ ਤੁਸੀਂ ਮਤਲਬ ਸਾਨੂੰ ਹੋਰ ਜ਼ਿਆਦਾ ਪਿਆਰ ਕਰੋਗੇ, ਸਾਡਾ ਹੌਸਲਾ ਵਧਾਓਗੇ, ਤੇ ਅਸੀਂ ਹੋਰ ਜ਼ਿਆਦਾ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ।
ਸਹੀ ਗੱਲ ਆ, ਕਿਉਂਕਿ ਭੈਣ ਭਰਾ ਦੱਸਣ ਤੇ ਫੇਰ ਹੀ ਪਤਾ ਲੱਗਦਾ।
ਤੇ
ਦੱਸੋ ਤੁਸੀਂ ਵੀ ਕਿਹੜੇ ਟੌਪਿਕ ਤੇ ਅਸੀਂ ਵੀਡੀਓ ਬਣਾਈ ਹੈ, ਕਿੱਦਾਂ ਦੀ ਬਣਾਈ ਹੈ, ਕਿੱਦਾਂ ਦੀ ਤੁਸੀਂ ਪਸੰਦ ਕਰਦੇ ਜੇ ਵੇਖਣਾ, ਤੇ ਉਦਾਂ ਦੀ ਹੀ ਲੈ ਕੇ ਆਵਾਂਗੇ।
ਹਾਂ ਹਾਂਜੀ
ਥੋੜੀ ਜਿਹੀ ਸਾਨੂੰ ਨਾ ਟੀਮ ਦੀ ਪ੍ਰੋਬਲਮ ਆ, ਟੀਮ ਸਾਡੀ ਥੋੜੀ ਜਿਹੀ ਘੱਟ ਵਾ,
ਹੂੰ ਹੂੰ ਚਲੋ ਕੋਈ ਨੀ, ਜੇ ਲੈਣੀ ਪਊ
ਕਿਉਂਕਿ
ਟੀਮ ਦੱਸਾਂ
ਫਿਰ।
ਹਾਂ
ਕਿਉਂ ਘੱਟ ਆ, ਕਈ ਲੋਕ ਇਹ ਗੱਲਾਂ ਨੂੰ ਨਹੀਂ ਪਸੰਦ ਕਰਦੇ,
ਨਹੀਂ ਪਸੰਦ ਕਰਦੇ। ਹਾਂ
ਹੂੰ
ਥੋੜੀ ਜਿਹੀ ਆਪਣੀ ਬੰਦਾ ਬੇਇੱਜ਼ਤੀ ਮਹਿਸੂਸ ਕਰਦੇ ਆ, ਪਰ ਇਹ ਗੱਲ 'ਚ ਬੇਇੱਜ਼ਤੀ ਕੋਈ ਨਹੀਂ ਗੀ।
ਹਾਂਜੀ ਹਾਂਜੀ, ਬੇਇੱਜ਼ਤੀ ਨਹੀਂ ਕਿ ਹੁਣ ਇਹ ਆ ਵੀ ਸਾਡੀ ਕਿੰਨੀ ਪਹਿਚਾਣ ਬਣੀ, ਜਦੋਂ ਕਿਤੇ ਜਾਈਏ ਕਿੱਦਾਂ ਭੈਣ ਭਰਾ ਮਿਲਦੇ ਆ, ਕਿੰਨਾ ਪਿਆਰ ਕਰਦੇ ਆ,
ਹਾਂ ਉਹ ਤੇ ਗੱਲ ਵਾ। ਨਹੀਂ ਨਹੀਂ, ਦੱਸਾਂ
ਹੁਣ
ਹਨਾ,
ਗੱਲ ਕੀ ਆ, ਲੋਕਾਂ ਨੂੰ ਮਤਲਬ ਇਸ ਸਿਸਟਮ ਦਾ ਪਤਾ ਹੀ ਨਹੀਂ।
ਮੇਰੀ ਗੱਲ ਸੁਣੋ, ਅਸੀਂ ਗੁਰਦਾਸਪੁਰ ਜਾਈਏ, ਧਾਰੀਵਾਲ ਜਾਈਏ, ਅੰਮ੍ਰਿਤਸਰ ਜਾਈਏ, ਬਟਾਲੇ ਜਾਈਏ, ਕਿਤੇ ਵੀ ਜਾਂਦੇ ਹਾਂ ਅਸੀਂ
ਪਤਾ ਹੀ ਨੀਗਾ।
ਹਾਂਜੀ ਹਾਂਜੀ,
ਆਪਣੇ ਲਾਗੇ ਛਾਗੇ, ਤੇ ਲੋਕ ਕਿੱਦਾਂ ਪਿਆਰ ਕਰਦੇ ਆ, ਅਸੀਂ ਤੁਹਾਨੂੰ ਤੁਹਾਡੀਆਂ ਵੀਡੀਓ ਵੇਖਦੇ ਆ, ਅਸੀਂ ਏਦਾਂ ਵਾ ਫਲਾਣ ਢੀਂਗ ਆ।
ਹਾਂ,
ਭਾਜੀ ਇਹ ਆ ਕਿ ਇੱਥੇ ਤੇ ਸਾਡੀ ਪਛਾਣ ਹੈ ਹੀ ਹੈ, ਬਾਹਰੋਂ ਸਾਨੂੰ ਫੋਨ ਆਉਂਦੇ,
ਹਾਂ, ਬਾਹਰੋਂ ਫੋਨ
ਆਉਂਦੇ ਆ।
ਸਾਡੇ ਬਾਹਰ ਕਿੰਨੇ ਭੈਣ ਭਰਾ ਵਾ, ਉਹ ਸਾਰੇ ਜਾਣੇ ਮਤਲਬ ਇਹ ਕਿ ਜ਼ਿਆਦਾ ਪਸੰਦ ਕਰਦੇ ਵੀਡੀਓ ਵੀ ਸਾਡੇ ਪੰਜਾਬ 'ਚ ਬਣਦੀਆਂ ਵਾ, ਅਸੀਂ ਉਹ ਜ਼ਿਆਦਾ ਖੁਸ਼ ਹੋ ਕੇ ਵੇਖਦੇ ਆ।
ਆਉਂਦੇ ਕਿੰਨੇ ਭੈਣ ਭਰਾ ਪਿਆਰ ਕਰਦੇ ਆ। ਹਾਂ, ਇਹ ਤਾਂ ਗੱਲ
ਨਹੀਂ ਨਹੀਂ ਬਿਲਕੁਲ ਸਹੀ ਗੱਲ ਆ।
ਤੇ ਹਾਂ ਇਹ ਆ ਵੀ ਜਦੋਂ ਹਾਂ ਜਦੋਂ ਅਸੀਂ ਇਸ ਲਾਈਨ ਵਿੱਚ ਨਹੀਂ ਹੈਗੇ ਸਾਨੂੰ ਕੌਣ ਜਾਣਦਾ ਸੀ
ਚਲੋ ਨਾਲੇ ਜਿਹੜਾ ਭੈਣ ਭਰਾ ਅੱਗੇ ਵੱਧਦਾ ਉਹਨੂੰ ਵਧਾਓ ਹੋਰ, ਤੇ ਤੁਹਾਡੇ ਸਿਰ ਤੇ ਹੀ ਵਧਣਾ।
ਕੌਣ ਨਹੀਂ ਜਾਂਦਾ ਕੋਈ ਵੀ।
ਹਨਾ। ਹੁਣ ਇੰਨਾ ਪਿਆਰ ਕਰਨ ਵਾਲੇ ਕਿੰਨੇ ਭੈਣ ਭਰਾ ਮਿਲੇ ਸਾਨੂੰ, ਕਿੰਨੀ ਫੈਮਿਲੀ ਵੱਡੀ ਹੋ ਗਈ ਹੁਣ ਸਾਡੀ।
ਇਹ ਗੱਲ ਸਹੀ ਹੈ।
ਤੇ ਇਹ ਆ ਕਿ ਬਸ ਇਹ ਆ ਕਿ ਹੋਰ ਜ਼ਿਆਦਾ ਪਿਆਰ ਕਰੋ, ਹੋਰ ਜ਼ਿਆਦਾ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਸਾਡੀ। ਤੇ
ਬਾਕੀ ਇਹ ਹੈ ਕਿ ਸਾਡੇ ਲਾਗੇ ਛਾਗੇ ਜੇ ਕੋਈ ਵੀ ਜੰਗ ਜੋੜੀ ਹੈ ਵਾ ਤੇ ਸਾਡੇ ਨਾਲ ਸੰਪਰਕ ਕਰਿਓ,
ਹਾਂ ਆਪ ਜੇ ਕੰਮ ਕਰਨਾ ਚਾਹੁੰਦੇ ਜੇ ਤੇ ਤੁਸੀਂ
ਕੰਮ ਕਰਨਾ ਚਾਹੁੰਦੇ ਜੇ ਤੇ, ਕਿ ਜਿਹੜਾ ਕੁੜੀ ਦਾ ਰੋਲ ਵੀ ਕਰ ਸਕਦੀ ਹੋਵੇ, ਵਹੁਟੀ ਦਾ ਰੋਲ ਵੀ ਕਰ ਸਕਦੀ ਹੋਵੇ, ਕਿਉਂਕਿ ਅਸੀਂ ਤੇ ਹੁਣ ਸੱਸਾਂ ਹੀ ਬਣ ਸਕਦੀਆਂ, ਦਰਾਣੀ ਜਠਾਣੀ ਬਣ ਗਈਆਂ।
ਹਾਂ ਹੂੰ ਹੂੰ ਹਾਂ
ਤੇ ਇਹ ਆ ਵੀ ਜੰਗ ਜੋੜੀ ਦੀ ਸਾਨੂੰ ਵੀ ਲੋੜ ਆ।
ਨਹੀਂ ਕੰਮ ਥੋੜਾ ਓਲਡ ਹੋ ਗਿਆ ਹੁਣ, ਪੰਜਾਹਾਂ ਦੇ ਲਾਗੇ ਛਾਗੇ ਪਹੁੰਚਣ ਵਾਲੇ ਆ।
ਨਹੀਂ ਪਹੁੰਚ ਗਏ ਕਿ ਪੰਜਾਹਾਂ ਤੋਂ ਤੇ ਪਹੁੰਚ ਗਏ ਅਸੀਂ।
ਆਹੋ ਭਾਈ ਹੁਣੇ ਤੇ ਮੇਰੇ ਹਿਸਾਬ ਮੈਂ ਪੰਜਾਹ ਲੰਘੇ ਜਾਂਦੇ
ਤਾਂ ਹੀ ਮੈਂ ਕਿਹਾ ਵਾ।
ਨਹੀਂ ਨਹੀਂ ਪੰਜਾਹ ਤੇ ਹੈ ਹੀ ਆ,
ਨਹੀਂ ਅਜੇ ਤੁਸੀਂ ਤਾਂ ਪੰਜਾਹ ਲੰਘਾ ਹੀ ਦਿਓ।
ਹੈ, ਪੰਜਾਹ ਹੈਗੀ ਇਹਦੇ।
ਹਾਂ
ਪੰਜਾਹ ਹੈਗੀ ਆ।
ਤੇ ਇਹ ਆ ਕਿ ਜੇ ਸਾਨੂੰ ਇੱਕ ਜੋੜੀ ਏਦਾਂ ਦੀ ਹੋਰ ਮਿਲ ਜੇ ਤਾਂ ਫਿਰ ਅਸੀਂ ਉਹ ਤੋਂ ਵੀ ਵਧੀਆ ਵੀਡੀਓ ਤੁਹਾਨੂੰ ਵੀ ਵਿਖਾਵਾਂਗੇ।
ਹਾਂ
ਨਹੀਂ, ਵੱਡੀ ਮਤਲਬ ਵੀਡੀਓ ਦੇ ਵਿੱਚ ਸਾਡੇ ਕੋਲ ਤੇ ਟੀਮ ਕੰਪਲੀਟ ਵਾ, ਛੋਟੀ ਦੇ ਵਿੱਚ ਇਹ ਆ ਵੀ ਸਾਨੂੰ
ਹਾਂ, ਉਹ 'ਚ ਤੇ ਹੈ ਵਾ, ਤੇ ਛੋਟੀ ਦੇ ਵਿੱਚ ਸਾਡੇ ਕੋਲ ਜੋੜੀ ਨਹੀਂ ਉਹ ਵੀ ਹੈਗੀ, ਉਹ ਜੋੜੀ ਦੀ ਸਾਨੂੰ ਵੀ ਚਲੋ ਲੋੜ ਵੀ ਹੈਗੀ ਆ, ਵੀਡੀਓ ਵੀ ਫੇਰ ਹੀ ਬਣਨਗੀਆਂ।
ਹਾਂ ਹਾਂ ਵੀਡੀਓ ਤਾਂ ਹੀ ਬਣਦੀਆਂ ਵਾ।
ਹੁਣ ਅਸੀਂ ਵੀ ਵੀ ਕਿੰਨੀਆਂ ਕੁ ਬਣਾਵਾਂਗੇ ਏਦਾਂ।
ਹੂੰ ਹੂੰ
ਤੇ ਜੇ ਲਾਗੇ ਛਾਗੇ ਸਾਡੇ ਕੋਈ ਪਿੰਡ ਵਿੱਚ ਵੀ ਦੋਵਾਂ ਚੌਵਾਂ ਪਿੰਡਾਂ 'ਚ ਪੰਜ ਸੱਤ ਕਿਲੋਮੀਟਰ ਦੇ ਵਿੱਚ।
ਜਦੋਂ ਲਾਲਪੁਰ ਭੁੰਬਲੀ ਆ, ਖੁੰਡਾ ਖੁੰਡੀ ਆ, ਲਾਗੇ ਆ ਸਰਸਪੁਰ
ਹਾਂ
ਵੀ ਜਦੋਂ ਵੀ ਮਤਲਬ ਸਾਡਾ ਟਾਈਮ ਲੱਗਦਾ, ਜਾਂ ਸ਼ਾਮ ਨੂੰ ਲੱਗੇ ਸ਼ਾਮ ਨੂੰ ਬਣਾਉਂਦੇ ਆ ਹਨਾ,
ਲੋਧੀਪੁਰ ਵਾ। ਹਾਂ,
ਹਾਂ
ਤੇ ਸਵੇਰੇ ਲੱਗੇ ਸਵੇਰੇ ਬਣਾਉਂਦੇ ਆ, ਤਾਂ ਉਸ ਹਿਸਾਬ ਦੇ ਨਾਲ
ਕੰਮ ਹੈਗਾ ਸਿਰਫ ਦੋ ਕੁ ਘੰਟੇ ਦਾ, ਉਸ ਤੋਂ ਵੱਧ ਕੋਈ ਨਹੀਂ।
ਹਾਂ
ਹਾਂ, ਦੋ ਘੰਟੇ ਦੋ ਵੀਡੀਓ ਬਣਾ ਹੀ ਲਈਦੀਆਂ ਵਾ,
ਦੋ ਘੰਟੇ ਦਾ ਕੰਮ ਆ, ਦੋ ਬਣ ਜਾਂਦੇ,
ਬਣ ਜਾਂਦੀਆਂ ਵਾ। ਹਾਂ ਲਗਾਤਾਰ ਲੱਗੇ ਰਹੀਏ ਤੇ ਫਿਰ ਬਣ ਜਾਂਦੀ ਆ।
ਦੋ ਘੰਟੇ ਦੋ ਵੀਡੀਓ ਅਸੀਂ ਬਣਾ ਹੀ ਲੈਂਦੇ ਆ। ਤੇ
ਵਿੱਚ ਕੋਈ ਕੰਮ ਧੰਦਾ ਨਾ ਪਵੇ ਤੇ ਇਹ ਆ ਵੀ ਬੰਦਾ ਮਿਹਨਤ ਵਾ,
ਹੂੰ ਹੂੰ
ਮਿਹਨਤ ਆ,
ਜਿੰਨੀ ਆਪਣੀ ਟਾਈਮ ਨਾਲ ਬੰਦਾ ਕਰ ਲੇ ਉਹਨਾਂ ਵੇਲਾ ਛੇਤੀ ਹੋ ਜਾਂਦਾ।
ਸਹੀ ਗੱਲ ਆ। ਤੇ ਬਾਕੀ ਇਹ ਆ ਵੀ ਤੁਹਾਡੇ ਪਿਆਰ ਦੀ ਲੋੜ ਆ, ਤੁਸੀਂ ਬਸ ਸਾਨੂੰ ਪਿਆਰ ਦਿਓ ਤੇ ਫੇਰ ਹੀ ਅਸੀਂ ਅੱਗੇ ਜਾਣਾ ਵਾ।
ਬਿਲਕੁਲ ਬਿਲਕੁਲ।
ਬਿਲਕੁਲ। ਤੇ
ਤੇ ਜੇ ਕੋਈ ਗਲਤੀ ਹੋ ਜਾਂਦੀ ਆ ਤੇ ਦੱਸਿਆ ਕਰੋ, ਤੇ ਮਾੜੇ ਕਮੈਂਟ ਵੀ ਘੱਟ ਹੀ ਕਰਿਆ ਕਰੋ।
ਪਤਾ ਗੱਲ ਕੀ ਆ, ਜਦੋਂ ਹੁਣ ਮਾੜੇ ਕਮੈਂਟ ਕਰਦੇ ਆ ਨਾ ਤੇ ਫਿਰ ਜਿਹੜਾ ਕੋਈ ਵੀ ਹੁੰਦਾ
ਨਹੀਂ ਚੱਲ ਕੋਈ ਗੱਲ ਨਹੀਂ, ਮਾੜੇ ਚੰਗੇ ਨਾਲ ਹੀ ਹੁੰਦੇ ਆ, ਕੋਈ ਗੱਲ ਨਹੀਂ ਗੀ।
ਹਾਂ,
ਨਾ ਕਰੈਕਟ, ਉਹ ਅਗਲਾ ਕਹਿ ਦਿੰਦਾ ਵੀ ਨਹੀਂ ਯਾਰ ਮੈਂ ਇਹ ਰੋਲ ਨਹੀਂ ਕਰਨਾ, ਮੈਨੂੰ ਕਮੈਂਟ ਨਹੀਂ ਵਧੀਆ ਆਉਂਦੇ।
ਪਤਾ ਕੀ ਆ, ਇਹ ਕਰੈਕਟਰ ਦੇ ਹਿਸਾਬ ਦੇ ਨਾਲ ਕਰਨਾ ਪੈਂਦਾ ਵਾ, ਤੇ ਪਰ ਇਹ ਆ ਵੀ ਕੋਈ ਮਾੜਾ ਕੋਈ ਵੀ ਨਹੀਂ ਹੁੰਦਾ।
ਹੁਣ ਸਾਨੂੰ ਉਹ ਦੂਜੀਆਂ ਵੀਡੀਓ ਵਿੱਚ ਬੜੇ ਕਮੈਂਟ ਉਧਰ ਵੀ ਜਦੋਂ ਬਣਾਈ ਦੀ ਆ ਤੇ ਰੋਲ ਓਦਾਂ ਦਾ ਮਿਲਦਾ ਵਾ, ਤੇ ਫੇਰ ਉਹ ਕਮੈਂਟ ਆਉਂਦੇ ਆ, ਕਰਨਾ ਪੈਂਦਾ।
ਹਾਂ ਹੂੰ ਹੂੰ ਰੋਲ ਮਿਲਦਾ ਵਾ, ਇਹ ਆ ਵੀ ਰੋਲ ਕਰਨਾ ਪੈਂਦਾ ਵਾ।
ਜੇ ਹੁਣ ਖੁੱਬ ਕੇ ਨਾ ਕਰੀਏ ਤੇ ਫੇਰ ਨਹੀਂ ਗੱਲ ਬਣਦੀ।
ਹਾਂ
ਉਹ ਰਮਨ ਗੱਲ ਸੁਣ ਲਾ, ਜਿਸ ਤਰ੍ਹਾਂ ਦੇ ਤੁਸੀਂ ਰੋਲ ਦੋਵੇਂ ਨਹੀਂ ਕਰਦੀਆਂ ਜੇ ਨਾ, ਇੱਥੇ ਘਰ ਦੇ ਤੇ ਖਲੋਣਾ ਮੁਸ਼ਕਲ ਹੋ ਜਾ।
ਹਾਂ
ਮੇਰੇ ਭੈਣ ਭਰਾ ਆਉਂਦੇ ਆ ਵੀ ਜਿੰਨਾ ਚਿਰ ਨੂੰ ਨਹੁੰਆਂ ਆਉਣੀਆਂ ਨਾ, ਤੁਸੀਂ ਲੜਨ ਵਿੱਚ ਪੂਰੀਆਂ ਟ੍ਰੇਨਡ ਹੋ ਜਾਣਾ ਵਾ।
ਹਾਂ, ਸਹੀ ਗੱਲ ਵਾ।
ਤੇ ਨਹੀਂ ਨਹੀਂ ਏਦਾਂ ਦੀ ਕੋਈ ਗੱਲ ਨੀ ਗੀ, ਆਉਂਦੇ ਆ।
ਨਹੀਂ, ਕਮੈਂਟ ਵੀ ਆਉਂਦੇ ਆ ਵੀ ਕੱਲ ਨੂੰ ਮੁੰਡੇ ਵਿਆਹੁਣੇ ਤੇ ਫਿਰ ਪਤਾ ਲੱਗੂਗਾ ਹੈ।
ਹਾਂ ਤੇ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਤੇ
ਗੱਲ ਇਹ ਆ ਵੀ ਰੀਅਲ ਜਿਹੜੀ ਸਾਡੀ ਹੈਗੀ ਆ ਲਾਈਫ, ਉਹਦੇ ਵਿੱਚ ਅਸੀਂ ਇਦਾਂ ਦੇ ਨਹੀਂ ਆ, ਪਰ ਚਲੋ ਸਾਨੂੰ
<laughs> ਪਰ ਬਣਨਾ ਪੈਂਦਾ ਸਾਨੂੰ।
ਇਹ ਆ ਕਿ ਰੋਲ ਦੇ ਮੁ- ਮੁਤਾਬਕ ਢਲਣਾ ਪੈਂਦਾ ਉਸ ਚੀਜ਼
ਬਣਨਾ ਪੈਂਦਾ ਵਾ। ਹਾਂ
ਬਸ ਬਸ ਜੀ, ਚੰਗੀ ਨੀ ਲੱਗਦੀ।
ਵਿੱਚ, ਤੇ ਜੇ ਨਾ ਢਲੋ ਤੇ ਫਿਰ ਚੀਜ਼ ਚੰਗੀ ਨਹੀਂ ਲੱਗਦੀ, ਤੇ ਫਿਰ ਤੁਹਾਨੂੰ ਉਹ ਪਸੰਦ ਨਹੀਂ ਆਉਣੀ। ਤੇ ਥੋੜਾ ਜਿਹਾ ਸਾਥ ਦਿਆ ਕਰੋ ਸਾਡਾ, ਸਗੋਂ ਜੇ ਵਧੀਆ ਐਕਟਿੰਗ ਹੁੰਦੀ ਆ ਤੇ ਥੋੜਾ ਜਿਹਾ ਮਤਲਬ ਕਰ ਦਿਆ ਕਰੋ, ਹੌਸਲਾ ਅਫਜ਼ਾਈ ਕਰਿਆ ਕਰੋ ਸਾਡੀ, ਤੇ ਫਿਰ ਅਸੀਂ ਹੋਰ ਵਧੀਆ ਰੋਲ ਕਰਿਆ ਕਰਾਂਗੇ।
ਬਿਲਕੁਲ ਬਿਲਕੁਲ।
ਸਾਰੇ ਭੈਣ ਭਰਾ ਨੀ ਸਾਨੂੰ ਗਲਤ ਕਹਿੰਦੇ, ਤੇ ਕੁਝ ਭੈਣ ਭਰਾ ਕਹਿੰਦੇ ਵੀ ਆ ਵੀ ਇਹ ਇਹਨਾਂ ਦੀ ਨਾ ਵੀ ਚਲੋ ਵੀਡੀਓ ਦੇ ਵਿੱਚ ਹੀ ਕਰੈਕਟਰ ਇਹਨਾਂ ਨੂੰ
ਹਾਂ, ਨਹੀਂ ਸਾਰੇ ਨਹੀਂ ਕਹਿੰਦੇ। ਹਾਂ,
ਉਹ ਨਹੀਂ, ਮੈਂ ਕੀ ਗੱਲ,
ਪਤਾ
ਏਦਾਂ ਦਾ ਮਿਲਿਆ ਵਾ।
ਮੇਰੀ ਗੱਲ ਸੁਣੋ, ਗਲਤ ਕੋਈ ਨਹੀਂ ਹੁੰਦਾ, ਚਲੋ ਉਹਨਾਂ ਨੂੰ ਥੋੜਾ ਜਿਹਾ ਲੱਗਦਾ, ਅਗਲਾ ਬੰਦਾ ਕਰ
ਕੀ ਆ,
ਹਾਂ
ਉਹਨਾਂ ਉਹਨਾਂ ਨੂੰ ਲੱਗਦਾ ਨਹੀਂ, ਮੇਰੀ ਗੱਲ ਸੁਣੋ, ਉਹ ਜ਼ਿਆਦਾ ਖੁੱਭ ਜਾਂਦੇ ਵਿੱਚ।
ਦਿੰਦਾ, ਕੋਈ ਗੱਲ ਨਹੀਂ ਕਿ ਗੁੱਸੇ ਵਾਲੀ ਕੋਈ ਗੱਲ ਨਹੀਂ।
ਖੁੱਭ ਜਾਂਦੇ ਆ
ਹਾਂ,
ਹਾਂ, ਤੇ ਇਹ ਇਹ ਨੈਚੁਰਲ ਆ ਕੇ ਮਤਲਬ ਹੋ ਜਾਂਦਾ ਵਾ ਏਦਾਂ। ਅਸੀਂ ਵੀ ਤੇ ਏਦਾਂ ਹੀ ਕਰਦੇ ਹੁੰਦੇ ਜਦੋਂ ਕੋਈ
ਜੇ ਹੁਣ ਮੰਨ ਲਓ
ਕਰਦੇ, ਸਹੀ ਗੱਲ ਆ।
ਫਿਲਮ ਆਉਂਦੀ ਜਾਂ ਕੋਈ ਏਦਾਂ, ਅਸੀਂ ਅਸੀਂ ਵੀ ਏਦਾਂ ਕਰਦੇ ਹੁੰਦੇ।
ਸਾਰੀ ਵੀਡੀਓ ਦੇ ਵਿੱਚ ਸਾਰੇ ਕਰੈਕਟਰ ਸਹੀ ਹੋਣਗੇ ਤੇ ਵੀਡੀਓ ਗਾੜੀ ਚੱਲੂਗੀ ਕਿੱਦਾਂ?
ਹਾਂ, ਹੂੰ, ਚੱਲੂਗੀ ਕਿੱਦਾਂ?
ਚਲੋ ਕਿੱਦਾਂ
ਹਾਂ, ਫਿਰ ਤੇ ਵੀਡੀਓ ਚੱਲਦੀ ਨਹੀਂ।
ਹਾਂ,
ਇੱਕ ਅੱਧਾ ਤੇ ਮਾੜਾ ਵੀ ਬਣਨਾ ਹੀ ਪੈਣਾ ਵਾ।
ਹਾਂ, ਹੂੰ ਹੂੰ
ਤੇ ਚਲੋ ਬਾਕੀ ਤੁਸੀਂ ਕਮੈਂਟ ਵਧੀਆ ਵੀ ਕਰਿਆ ਕਰੋ।
ਜਿੱਥੇ ਹਾਂ।
ਚਲੋ ਜਿਹੜੇ ਭੈਣ ਭਰਾ ਓਦਾਂ ਦੇ ਕਰਦੇ ਉਹ ਵੀ ਕਰਦਿਆ ਕਰੋ, ਕੋਈ ਗੱਲ ਨੀ।
<laughs> ਤੇ
ਬਾਕੀ ਚਲੋ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਨੇ ਸਭ ਕੁਛ, ਕਿਉਂ ਜੀ?
ਹਾਂ, ਇੱਥੋਂ ਤੱਕ
ਹੂੰ, ਬਸ ਬਸ।
ਤੇ ਤੁਸੀਂ
ਆਏ ਆ ਤੇ ਗਾੜੀ ਵੀ ਤੁਹਾਡੇ ਸਹਿਯੋਗ ਨਾਲ ਹੀ ਜਾਣਾ ਵਾ।
ਹੂੰ, ਹਾਂ, ਬਿਲਕੁਲ ਜੀ, ਬਿਲਕੁਲ।
ਤੁਸੀਂ ਆਪਣਾ ਪਿਆਰ ਸਾਨੂੰ ਦਵੋਗੇ ਤੇ ਫੇਰ
ਬੜੀ ਖੁਸ਼ੀ ਵਾਲੀ ਗੱਲ ਆ, ਚਲੋ ਸਾਨੂੰ ਇੰਨੇ ਕੁ ਭੈਣ ਭਰਾ ਵੇਂਦੇ ਆ ਹਨਾ,
ਵੇਂਦੇ ਆ।
ਹੂੰ,
ਤੇ ਬੜੀ ਚਲੋ ਅਸੀਂ ਤੇ ਬਾਹਰ ਦੀ ਬੜੀ
ਤੇ
ਬਹੁਤ ਪਿਆਰ ਕਰਦੇ ਆ, ਕਮੈਂਟ
ਕਿਰਪਾ ਸਮਝਦੇ ਆ।
ਬਹੁਤ ਜ਼ਿਆਦਾ।
ਵੀ ਕਰਦੇ ਆ।
ਤੇ ਬਾਕੀ ਇਹ ਆ ਵੀ ਚਲੋ ਪ੍ਰਮਾਤਮਾ ਤੁਹਾਨੂੰ ਹਰ ਖੁਸ਼ੀ ਦੇਵੇ ਜਿਹੜੀ ਤੁਸੀਂ ਵਾਂਝੇ ਜੇ ਹੈ।
ਹਾਂ, ਹੂੰ ਹੂੰ ਹਾਂ, ਸਹੀ ਗੱਲ ਆ।
ਤੇ ਗੁਰੂ ਰਾਮਦਾਸ ਕਰੀ ਹੱਥ ਜੋੜਿਆ ਕਰੋ ਸੱਚੇ ਪਾਤਸ਼ਾਹ ਦਾ ਹਮੇਸ਼ਾ।
ਕੱਟ।
ਬਾਕੀ ਮਿਹਨਤ ਆਪਣੀ ਕਰਨੀ ਚਾਹੀਦੀ ਆ, ਫਲ ਤੇ ਮਹਾਰਾਜ ਨੇ ਲਾਉਣਾ, ਠੀਕ ਆ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਮਹਾਰਾਜ ਲਾਉਂਦਾ ਵੀ ਆ ਜੇ ਮਿਹਨਤ ਕਰੀਏ ਤੇ।
ਤੇ ਲਾਉਂਦਾ ਵੀ ਹੈਗਾ ਵਾ ਜੇ ਅਸੀਂ ਮਿਹਨਤ ਕਰਦੇ ਆ ਤੇ
ਹੂੰ,
ਹੂੰ
ਤੇ ਜੇ ਅਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਰਵਾਂਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਦਾਂ ਹੀ ਦੇਈ ਜਾ ਤੇ ਇਦਾਂ ਤਾਂ ਨਹੀਂ ਮਿਲਣਾ।
ਹਾਂਜੀ।
ਹੀਲਾ ਵਸੀਲਾ ਤੇ ਮਾੜਾ ਮੋਟਾ ਕਰਨਾ ਹੀ ਪੈਣਾ ਵਾ।
ਹਾਂ, ਹੱਥ ਤੇ ਹਿਲਾਉਣਾ ਹੀ ਪੈਣਾ।
ਚਲੋ ਉਹ ਮਹਾਰਾਜ ਨੇ ਤਾਂ ਬਾਂਹ ਫੜਨੀ ਹੁੰਦੀ ਆ, ਪਰ ਹੱਥ ਹਿਲਾਉਣਾ ਪੈਣਾ ਸਾਨੂੰ ਥੋੜਾ ਬਹੁਤਾ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਬਾਕੀ ਹੁਣ ਤੁਹਾਨੂੰ ਦੱਸਤਾ ਵਾ ਵੀ ਸਾਡਾ ਰਿਸ਼ਤਾ ਕੀ ਆ, ਤੇ ਲਾਗੇ ਲਾਗੇ ਹੀ ਘਰ ਵਾ, ਇਹ ਇਹਨਾਂ ਦਾ ਘਰ ਵਾ ਤੇ ਉਹ ਨਾਲ ਹੀ ਸਾਡਾ ਘਰ ਵਾ।
ਹਾਂ,
ਰਮਨ ਬੋਲਣ ਦੇ ਝੂਠ, ਬਹੁਤ ਦੂਰ ਘਰ ਜੀ।
<laughs>
ਕਰਨ ਕੈਮਰਾ ਉਹਨੂੰ ਕਰਕੇ ਵਿਖਾ ਦੇ
ਘਰ ਬਿਲਕੁਲ ਨਾਲ ਨਾਲ ਆ।
ਅਸੀਂ ਹੁਣ ਬਣਾਉਂਦੇ ਆ ਵਲੌਗ ਉਹਨਾਂ ਘਰ ਬਹਿ ਕੇ।
ਆ ਉਧਰ ਜੇ ਘਰ। ਤੇ ਬਾਕੀ ਇਹ ਆ ਵੀ ਗਾੜੀ
ਹੂੰ
ਇਸ ਤਰ੍ਹਾਂ ਵਾ ਵੀ ਖੁਸ਼ ਰਿਹਾ ਕਰੋ ਸਾਰੇ ਜਣੇ
ਵੀਡੀਓ ਦੱਸਿਆ ਕਰੋ।
ਬਸ ਬਸ,
ਆਪਣੇ ਘਰੋਂ ਘਰੀ, ਦੁਨੀਆ ਤੇ ਕੁੱਖ ਨਹੀਂ ਜੇ ਖੜਨ ਵਾਲਾ, ਇਹੋ ਕੋਈ ਹੈ ਜੋ ਇੱਥੇ ਹੈਗਾ।
ਹੂੰ,
ਹਾਂ, ਸਮਾਂ ਬਹੁਤ ਮਾੜਾ ਚੱਲਣ ਡਿਆ ਵਾ,
ਹਾਂ, ਉਹੀ ਗੱਲ ਆ ਨਾ,
ਪਿਆਰ ਹੀ ਆ ਬਸ।
ਬਹੁਤ ਮਾੜਾ।
ਪਿਆਰ ਆ,
ਘੜੀ ਦਾ ਨਹੀਂ ਪਤਾ
ਹੂੰ
ਹਾਂ
ਸਭ ਤੋਂ ਵੱਡੀ ਗੱਲ ਇਹੋ ਹੀ ਆ।
ਕੀ ਬਣ ਜਾਣਾ।
ਸਹੀ ਗੱਲ ਆ।
ਹੂੰ, ਬਸ ਬਸ
ਤੇ
ਇਹ ਆ ਵੀ ਚਲੋ ਪ੍ਰਮਾਤਮਾ ਹਰ ਕਿਤੇ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਹਰ ਇੱਕ ਨੂੰ,
ਤੰਦਰੁਸਤੀਆਂ ਦਵੇ ਤੇ ਬਸ।
ਬਸ।
ਆਪਣੇ ਘਰ ਹੱਸਣ ਵਸਣ ਰਸਣ, ਆਪਣੀਆਂ ਕਮਾਈਆਂ ਕਰਨ ਤੇ ਆਪਣੇ ਨਜ਼ਾਰੇ ਲੈਣ ਜ਼ਿੰਦਗੀ ਦੇ।
ਹੂੰ, ਸਹੀ।
ਕਿਉਂ?
ਚਲੋ ਜੀ, ਹੁਣ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਵੀ ਸਾਡਾ ਰਿਸ਼ਤਾ ਕੀ ਆ। ਤੇ
ਵੱਧ ਤੋਂ ਵੱਧ ਪਿਆਰ ਦਓ।
ਪਿਆਰ ਦਿਓ ਬਸ ਜੀ, ਵੀਡੀਓ ਵੇਖੋ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੱਸਦੇ ਵਸਦੇ ਰਹੋ ਸਾਰੇ ਭੈਣ ਭਰਾ।